30 ਪਲੱਸ ਵਾਲਾ।
ਪਲੱਸ ਵਾਲਾ ਜੀ, ਇਹ 2011 ਮਾਡਲ ਹੈਗਾ।
ਹਾਂਜੀ।
ਟੌਪ ਮਾਡਲ ਟਰੈਕਟਰ, full top, double distributor, 3 speed ਹੈ ਜੀ।
ਠੀਕ ਆ ਜੀ, 3 ਸਪੀਡ ਚ ਆ ਗਿਆ।
ਹਾਂ, 3 ਸਪੀਡ ਆ। ਡਿਮਾਂਡ ਇਹਦੀ ਹੈਗੀ ਹੈ ਜੀ 4,95,000 ਰੁਪਏ ਜੀ।
ਠੀਕ ਆ, 11 ਮਾਡਲ ਆ, ਕਿੰਨੇ ਕੁ ਤੱਕ?
4.5 ਲੱਖ ਦਾ ਦੇ ਦਾਂਗੇ।
4.5 ਦਾ ਜੀ?
ਹਾਂਜੀ, ਹਾਂ।
ਠੀਕ ਆ ਜੀ, 45,000 ਰੁਪਏ ਡਿਸਕਾਊਂਟ ਹੋ ਗਿਆ।
ਇਹ 2018 ਮਾਡਲ ਟਰੈਕਟਰ ਆ ਬਾਈ।
2 ਸਪੀਡ ਆ?
ਹਾਂਜੀ, 2 ਸਪੀਡ ਹੈਗਾ, 14 ਵਾਲੇ ਟਾਇਰਾਂ ਵਾਲਾ ਹੈ।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਚੰਗੀ ਹੈ ਜੀ, ਕੰਡੀਸ਼ਨ ਦਿਖਾ ਦਿਓ। ਥੱਲੇ ਥੁੱਲੇ ਰੰਗ ਰੋਗਨ ਬਹੁਤ ਜ਼ਿਆਦਾ ਪਿਆ ਹੈਗਾ।
ਠੀਕ ਆ ਜੀ। ਫਰੰਟ ਵਾਲੇ ਟਾਇਰ ਵੀ ਨਵੇਂ ਮਹਿੰਗੇ ਵਾਲੇ ਲੱਗੇ ਹੋਏ ਆ।
ਹਾਂ, ਨਵੇਂ ਪਾਏ ਆ ਬਾਈ ਲੈਂਸ। ਇਹਦੀ ਡਿਮਾਂਡ ਹੈਗੀ ਹੈ ਜੀ 5,95,000 ਰੁਪਏ ਜੀ।
595?
ਹਾਂਜੀ।
ਇਹ ਜੀ ਕਿੰਨੇ ਕੁ ਤੱਕ ਹੋ ਜੀ?
ਇਹ 5.5 ਲੱਖ ਦਾ ਇਹ ਦੇ ਦਾਂਗੇ।
5.5 ਦਾ?
ਹਾਂਜੀ।
ਠੀਕ ਹੈ ਜੀ, 45 45,000 ਡਿਸਕਾਊਂਟ ਹੋ ਗਿਆ। ਹੋਲੈਂਡ 32 36 30 ਬਹੁਤ ਦੇਖਿਆ, ਅੱਜ 32 30 ਦਿਖਾਉਣੇ ਆ ਪਲੱਸ ਵਾਲਾ।
32 30 ਹੈ ਜੀ।
ਇਹ ਬਹੁਤ ਘੱਟ ਹੋਣਗੇ ਨਾ ਬਈ?
ਇਹ ਘੱਟ ਆਈ ਟਰੈਕਟਰ, ਹਾਂ।
ਠੀਕ ਆ।
ਇਹ 2002 ਮਾਡਲ ਹੈ ਜੀ।
2002 ਮਾਡਲ ਆ।
ਹਾਂਜੀ, ਪੰਜਾਬ ਨੰਬਰ ਆ, PB 3 number ਹੈ, ਨਾਮ ਹੈ ਜੀ। ਦੇ ਦਾਂਗੇ 1,90,000 ਦਾ ਦੇ ਦਾਂਗੇ।
ਲੈ ਬਈ, 1,90,000 ਦਾ ਆ ਟਰੈਕਟਰ ਲੈ ਜਾਓ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ। ਅੱਜ ਦੀ ਵੀਡੀਓ ਤੁਹਾਨੂੰ ਘੈਂਟ ਘੈਂਟ ਕੰਡੀਸ਼ਨ ਵਾਲੇ ਟਰੈਕਟਰ ਦਿਖਾਉਣੇ ਆ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਬਹੁਤ ਵਧੀਆ ਜੀ।
ਕਿੰਨੇ ਕ ਟਰੈਕਟਰ ਹੈ ਜੀ ਅੱਜ ਆਪਣੇ ਕੋਲ?
ਟਰੈਕਟਰ ਹੈਗੇ ਲਗਭਗ 10 ਆ ਜੀ।
ਠੀਕ ਆ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਬੰਗੀ ਹੈ ਜੀ, ਬੰਗੀ ਦੀਪਾ।
ਠੀਕ ਆ ਜੀ।
ਹਾਂਜੀ।
ਵੀਡੀਓ ਸ਼ੁਰੂ ਕਰਦੇ ਹਾਂ ਜੀ ਫਾਰਮ ਟਰੈਕ ਤੋਂ।
ਹਾਂਜੀ।
60 ਵਾਲਾ EPI ਆ ਗਿਆ ਜੀ।
ਹਾਂ, EPI ਹੈ, 2017 ਮਾਡਲ ਟਰੈਕਟਰ ਆ ਬਾਈ ਜੀ।
ਸੁਪਰ ਮੈਕਸ।
ਹਾਂਜੀ, ਸੁਪਰ ਮੈਕਸ।
ਠੀਕ ਆ, ਕੰਡੀਸ਼ਨ ਦਾ ਪੂਰਾ ਕੋਕਾ ਪਿਆ।
ਪੂਰਾ ਸੋਹਣਾ ਟਰੈਕਟਰ ਆ ਬਾਈ ਜੀ, ਟੌਪ ਮਾਡਲ ਹੈਗਾ।
ਹਾਂਜੀ।
14 ਵਾਲੇ ਟਾਇਰਾਂ 'ਚ ਹੈ ਟਰੈਕਟਰ, ਟਾਇਰ ਜਮਾ ਨਵੇਂ ਹੈਗੇ।
ਠੀਕ ਆ ਜੀ।
ਹਾਂ, ਅਗਲੇ ਟਾਇਰ ਥੋੜੇ ਜਿਹੇ ਘੱਟ ਗਏ, ਮਗਲੇ ਟਾਇਰ ਜਮਾ ਨਵੇਂ ਆ, 90 95 ਪੈਸੇ ਹੈ।
ਹਾਂਜੀ।
ਹਾਂ, ਬਾਕੀ ਰੰਗ ਰੋਗਨ ਦਾ ਸਾਰਾ ਰੀਜਨਲ ਆ ਬਾਈ ਜੀ।
ਠੀਕ ਆ ਜੀ।
ਹਾਂ।
Power steering, double distributor.
Double distributor ਆ, ਟੌਪ ਮਾਡਲ ਆ ਬਾਈ ਜੀ।
17 ਮਾਡਲ ਆ।
2017 ਮਾਡਲ ਆ।
ਨੰਬਰ ਆ ਗਿਆ ਜੀ HR।
Number HR 22 ਹੈ ਬਾਈ ਜੀ।
ਠੀਕ ਆ ਜੀ।
ਪਹਿਲੇ ਮਾਲਕ ਦਾ ਟਰੈਕਟਰ ਹੈਗਾ।
ਠੀਕ ਆ ਜੀ, ਮਗਰਾੜ ਮਰਗੂਟ ਜਮਾ ਚਿੱਟੇ ਚਿੱਟੇ ਪਿਆ ਦੁੱਧ ਵਰਗੇ।
ਹਾਂ ਹਾਂ, ਨਾਲ ਦਾ ਜੀ ਸਭ ਕੁਝ।
ਰੀਜਨਲ ਹੀ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਡਿਮਾਂਡ ਜੀ?
ਡਿਮਾਂਡ ਜੀ 4,75,000 ਰੁਪਏ ਜੀ।
ਠੀਕ ਹੈ ਜੀ, ਕਿੰਨੇ ਕੁ ਤੱਕ ਬਣੂ ਬਈ?
ਦੇ ਤਾਂ ਜੀ 4.5 ਲੱਖ ਦਾ।
4.5 ਦਾ?
ਹਾਂਜੀ ਹਾਂਜੀ।
ਠੀਕ ਹੈ ਜੀ, ਅੱਗੇ ਆ ਗਿਆ ਜੀ 855 4 ਸਟਾਰ ਰਿਵਰਸ PTO।
ਹਾਂਜੀ, ਫੁੱਲ ਟੌਪ ਮਾਡਲ ਆ ਜੀ।
Full top. ਮਾਰਕਾ ਦੇਖੋ ਬਈ ਟਾਇਰਾਂ ਦੇ, ਬਿਲਕੁਲ ਨਵੇਂ ਟਾਇਰ ਆ ਬੈਕ ਵਾਲੇ ਤਾਂ, ਫਰੰਟ ਵਾਲੇ ਵੀ ਨਵੇਂ ਵਰਗੀ ਪਏ ਆ।
ਚਾਰੇ ਟਾਇਰ ਨਵੇਂ ਹੀ ਹੈ ਜੀ, ਨਵੇਂ ਪਵਾਏ ਹੋਏ ਹੈਗੇ।
ਠੀਕ ਹੈ ਜੀ।
2017 ਮਾਡਲ ਆ ਬਾਈ ਜੀ।
ਹਾਂਜੀ।
ਬਾਕੀ ਕੰਡੀਸ਼ਨ ਚੈੱਕ ਕਰਾ ਦਿਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈਗੀ।
ਠੀਕ ਹੈ ਜੀ।
ਹਾਂ, ਥੱਲੇ ਤੋਂ ਕੰਡੀਸ਼ਨ ਚੈੱਕ ਕਰਵਾ ਦਿਓ, 17 ਦੇ ਮਾਰ ਕੇ ਹੈਗੇ।
ਪੂਰਾ ਐ ਪਿਆ, ਓਰੀਜਨਲ ਹੀ ਹੈ ਜੀ।
ਹਾਂ ਹਾਂ, ਰੇਨ ਵਾਲਾ ਬਾਈ ਜਮਾ ਸਾਰਾ।
ਠੀਕ ਹੈ ਜੀ।
ਹਾਂ, ਪਿੱਛੋਂ ਪਿੱਛੋਂ ਦਿਖਾ ਦਿਓ ਲਿੰਕਾਂ।
ਮਗਰਾੜ ਮਗਰੂਟ ਵੀ ਐ ਪਏ ਆ ਚਿੱਟੇ ਚਿੱਟੇ, ਨਾਲੇ ਰਿਮ ਵਗੈਰਾ ਕੋਈ ਮੱਖੀ ਇੰਨਾ ਦਾਗ ਵੀ ਨਹੀਂ।
ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ।
ਤੇ ਇਹ ਮਾਡਲ ਕਿੰਨੇ ਆ ਬਾਈ?
ਇਹ 2017 ਮਾਡਲ ਆ ਬਾਈ ਜੀ।
17 ਮਾਡਲ।
ਹਾਂਜੀ ਹਾਂਜੀ।
ਠੀਕ ਆ ਜੀ, ਇਹਦਾ ਚੱਲਿਆ ਵੀ ਥੋੜਾ ਹੀ ਹੋਣਾ ਬਾਈ?
ਹਾਂ, ਚੱਲਿਆ ਬਹੁਤ ਘੱਟ ਆ ਬਾਈ ਜੀ। ਬਾਕੀ ਚੱਲਿਆ ਪਹਿਲੇ ਮਾਲਕ ਦਾ ਟਰੈਕਟਰ ਆ ਜੀ ਇਹ।
ਠੀਕ ਆ, ਫਸਟ ਓਨਰ ਆ।
ਫਸਟ ਓਨਰ ਆ ਜੀ, ਹਾਂ।
ਇਹਦਾ ਨੰਬਰ ਕਿਹੜਾ ਸੀ?
ਨੰਬਰ HR ਆ ਬਾਈ ਜੀ, ਆਪਣੇ ਕੋਲ ਲਗਭਗ ਸਾਰੇ ਟਰੈਕਟਰ ਹੀ HR ਹੁੰਦੇ ਹੈਗੇ।
ਠੀਕ ਆ, HR ਨੇ।
ਹਾਂ, NOC ਲਿਆ ਕੇ ਦਿੰਦੇ ਆਪਾਂ।
ਠੀਕ, ਲੋਨ ਵਗੈਰਾ ਇਹ ਸਭ ਦਾ ਤਾਂ ਹੋਊਗੀ।
ਲੋਨ ਵੀ ਹੋ ਜੂਗਾ ਜੀ, ਜੇ ਕੋਈ ਵਿੱਚ ਕਟਾਉਣਾ ਹੋਵੇ ਵਿੱਚ ਵੀ ਕੱਟ ਲਾਂਗੇ ਆਪਾਂ।
ਠੀਕ ਆ ਜੀ,
ਹਾਂ, ਕਈ ਵਾਰੀ ਕਿਸੇ ਨੇ ਨੰਬਰ ਨੰਬਰ ਲਾ ਕੇ ਲੈਣਾ ਹੁੰਦਾ, ਉਹ ਵੀ ਹੋ ਜੂਗਾ ਜੀ।
ਉਹ ਵੀ ਸੌਦਾ ਹੋ ਜੂ।
ਹਾਂਜੀ ਹਾਂਜੀ।
5,65,000 ਡਿਮਾਂਡ ਆ, ਕਿੰਨੇ ਕੁ ਤੱਕ ਬਣੂ?
ਇਹ ਦੇਣਾ ਜੀ 5,35,000 ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ 3730 ਪਲੱਸ ਵਾਲਾ।
ਪਲੱਸ ਵਾਲਾ ਜੀ, ਇਹ 2011 ਮਾਡਲ ਹੈਗਾ।
ਹਾਂਜੀ
Top model tractor, full top, double distributor, 3 speed ਹੈ ਜੀ।
ਹਾਂਜੀ, ਠੀਕ ਹੈ ਜੀ, 3 ਸਪੀਡ ਚ ਆ ਗਿਆ।
ਹਾਂ, 3 ਸਪੀਡ ਆ ਬਾਈ ਜੀ।
ਠੀਕ ਆ, 55 HP।
16 ਵਾਲੇ ਟਾਇਰ ਹੈ, 55 HP ਚ ਹੈ।
ਠੀਕ ਆ ਜੀ, 55 HP ਚ ਆ ਗਿਆ ਜੀ।
ਹਾਂਜੀ ਹਾਂ ਹਾਂ।
ਇਹਦੇ ਨਾਲ ਛਤਰੀ ਸੁਤਰੀ ਮਿਲੂ ਕਿ ਨਹੀਂ ਬਈ?
ਛਤਰੀ ਮਿਲ ਜੂ ਬਾਈ ਜੀ।
ਠੀਕ ਆ ਜੀ।
ਹਾਂਜੀ।
ਰੰਗ ਪੇਂਟ ਦਾ ਕਿਵੇਂ ਹੈ ਜੀ?
ਰੰਗ ਪੇਂਟ ਬਾਈ ਜੀ ਰੀਜਨਲ ਆ, ਮਾੜੀ ਮੋਟੀ ਟੱਚਿੰਗ ਹੋਈ ਵੀ ਹੈ।
ਠੀਕ ਹੈ ਜੀ,
ਬਾਕੀ ਵੀਰੇ ਆਹ ਇਹਦੇ ਨਾਲ ਕਪੈਸਿਟੀ ਜੈਕ ਲੱਗਿਆ ਹੋਇਆ ਹੈਗਾ।
ਕੰਪੈਸਿਟੀ ਜੈਕ ਲੱਗਿਆ ਏ, ਆਮ ਆਉਂਦਾ ਨਹੀਂ ਨਾ ਵੀ ਇਹਨਾਂ ਤੇ।
ਹਾਂ, ਆਮ ਬਾਈ ਜੀ ਆਉਂਦਾ ਨਹੀਂ, ਇਹ ਸਪੈਸ਼ਲ ਐਡੀਸ਼ਨ ਤੇ ਆਉਂਦਾਗਾ।
ਹਾਂ,
ਇਹ ਤੇ ਖਰਚਾ ਕਰਿਆ ਹੋਇਆ ਲਗਭਗ ਇਹ ਤੇ ਲੱਗ ਜਾਂਦਾ।
ਸਪੈਸ਼ਲੀ ਲਵਾਇਆ।
ਸਪੈਸ਼ਲ ਲਵਾਇਆ ਹੋਇਆ ਬਾਈ ਜੀ, ਸੁਪਰ ਸੀਡਰ 'ਚ ਵਜਨ ਜ਼ਿਆਦਾ ਹੋਣ ਕਰਕੇ ਇਹ ਕਪੈਸਿਟੀ ਜੈਕ ਲੱਗਿਆ ਹੋਇਆ। ਇਹਦੇ ਨਾਲ ਲਿਫਟ ਬਹੁਤ ਘੱਟ ਮਰਦੀ ਹੈ ਜੀ, ਨਹੀਂ ਉਹ 'ਚ ਵਜਨ ਜ਼ਿਆਦਾ ਹੋਣ ਕਰਕੇ ਲਿਫਟ ਦਬ ਜਾਂਦੀ ਹੈ ਜੀ।
ਹਾਂਜੀ, ਇਹ ਪਲੱਸ ਤੇ ਸੁਪਰ ਚ ਨਹੀਂ ਆਇਆ, ਐਡੀਸ਼ਨ ਚ ਜੈਕ ਆਇਆ।
ਹਾਂ, ਐਡੀਸ਼ਨ ਚ ਆਇਆ ਜੀ, ਇਹ ਤੇ ਲਵਾਉਣਾ ਪੈਂਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ 4,95,000 ਰੁਪਏ ਜੀ।
ਠੀਕ ਆ, 11 ਮਾਡਲ ਆ, ਕਿੰਨੇ ਕੁ ਤੱਕ ਬਣ ਜੂ ਜੀ ਇਹ?
ਦੇ ਦਾਂਗੇ ਜੀ ਬਾਈ ਜੀ, 4.5 ਲੱਖ ਦਾ ਦੇ ਦਾਂਗੇ। ਹਾਂਜੀ ਹਾਂ।
4.5 ਦਾ ਜੀ। ਠੀਕ ਆ ਜੀ, 45,000 ਰੁਪਏ ਡਿਸਕਾਊਂਟ ਹੋ ਗਿਆ।
ਹਾਂਜੀ ਹਾਂਜੀ।
ਅੱਗੇ ਆ ਗਿਆ 855,
ਇਹ 2018 ਮਾਡਲ ਟਰੈਕਟਰ ਆ ਬਾਈ ਜੀ।
2 ਸਪੀਡ ਆ।
ਹਾਂਜੀ, 2 ਸਪੀਡ ਹੈਗਾ, 14 ਵਾਲੇ ਟਾਇਰਾਂ ਵਾਲਾ।
ਠੀਕ ਹੈ। ਹਾਂਜੀ,
ਟਰੈਕਟਰ ਦੀ ਕੰਡੀਸ਼ਨ ਚੰਗੀ ਹੈ ਜੀ, ਕੰਡੀਸ਼ਨ ਦਿਖਾ ਦਿਓ। ਥੱਲੇ ਥੁੱਲੇ ਰੰਗ ਰੋਗਨ ਬਹੁਤ ਜ਼ਿਆਦਾ ਪਿਆ ਹੈਗਾ।
ਠੀਕ ਆ ਜੀ। ਫਰੰਟ ਵਾਲੇ ਟਾਇਰ ਵੀ ਨਵੇਂ ਮਹਿੰਗੇ ਵਾਲੇ ਲੱਗੇ ਹੋਏ ਆ।
ਹਾਂ, ਨਵੇਂ ਪਾਏ ਆ ਬਾਈ ਲੈਂਸ ਦੇ, ਇਹ ਰੇਡੀਅਲ ਟਾਇਰ ਪਾਏ ਆ।
ਠੀਕ ਆ, ਲੈਂਸ ਦੇ।
ਹਾਂਜੀ।
ਠੀਕ ਆ ਜੀ,
ਬਾਕੀ ਮਗਰਲੇ ਟਾਇਰ ਦੇਖ ਲਓ, MRF ਦੇ ਲਗਭਗ ਹੈਗੇ ਜੀ 80-85 ਪੈਸੇ ਟਾਇਰ ਹੈ।
80 85 ਪੈਸੇ ਕੰਡੀਸ਼ਨ ਹੈਗੀ ਆ ਟਾਇਰਾਂ ਦੀ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਦੀ ਵੀ ਆਪਾਂ ਕਹਿ ਦਈਏ ਵੀ 85 90 ਪੈਸੇ ਕੰਡੀਸ਼ਨ ਹੈਗੀ ਆ।
90 ਪੈਸੇ ਕੰਡੀਸ਼ਨ ਹੈ ਜੀ। ਚੱਲਿਆ ਜ਼ਿਮੀਂਦਾਰ ਵਾਹ ਕੇ ਵੇਖਿਆ ਜੀ ਆਪਣਾ, ਬਹੁਤ ਵਧੀਆ ਟਰੈਕਟਰ ਹੈ।
ਫਸਟ ਆ ਕਿ ਸੈਕਿੰਡ ਹੈ ਜੀ?
ਇਹ ਵੀ ਫਸਟ ਓਨਰ ਹੈ ਜੀ।
ਫਸਟ ਓਨਰ ਆ।
ਹਾਂਜੀ ਹਾਂਜੀ।
ਠੀਕ ਆ, ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ 5,95,000 ਰੁਪਏ ਜੀ।
595।
ਹਾਂਜੀ।
ਇਹ ਜੀ ਕਿੰਨੇ ਕੁ ਤੱਕ ਹੋਊ ਜੀ?
ਇਹ 5.5 ਲੱਖ ਦਾ ਇਹ ਦੇ ਦਾਂਗੇ।
5.5 ਦਾ।
ਹਾਂਜੀ
ਠੀਕ ਹੈ ਜੀ, 45 45,000 ਡਿਸਕਾਊਂਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ 3230।
32 30 ਹੈ ਜੀ।
36 30 ਬਹੁਤ ਦੇਖਿਆ, ਅੱਜ 3230 ਦਿਖਾਉਣੇ ਆ ਪਲੱਸ ਵਾਲਾ। ਇਹ ਬਹੁਤ ਘੱਟ ਹੋਣਗੇ ਨਾ ਬਈ?
32 30 ਇਹ ਘੱਟ ਆ ਜੀ ਟਰੈਕਟਰ। ਹਾਂ, ਇਹ 2002 ਮਾਡਲ ਹੈ ਜੀ।
ਠੀਕ ਆ, 2002 ਮਾਡਲ ਆ,
ਹਾਂਜੀ, ਪੰਜਾਬ ਨੰਬਰ ਆ, PB 3 number ਹੈ, ਨਾਮ ਆ ਜੀ ਆਪਣੇ ਟਰੈਕਟਰ।
ਬਠਿੰਡੇ ਦਾ।
ਹਾਂ, ਘਰੇ ਰੱਖਿਆ ਹੋਇਆ ਟਰੈਕਟਰ ਸੀਗਾ, ਇਹ ਨਾਮ ਆ ਜੀ ਆਪਣੇ।
ਠੀਕ ਆ ਜੀ, ਵੇਟ ਬੂਟ ਤਾਂ ਓਰੀਜਨਲ ਹੀ ਹੋਣਗੇ।
ਹਾਂ, ਬਾਕੀ ਸਾਰਾ ਕੁਝ ਓਰੀਜਨਲ ਆ ਜੀ ਇਹਦਾ। ਆ PB 3 number ਹੈਗਾ, ਘਰੇ ਕੰਮ ਵਾਸਤੇ ਰੱਖਿਆ ਹੋਇਆ ਸੀਗਾ, ਹੁਣ ਵਿਕਾਊ ਕਰਤਾ ਜੀ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਹਾਂ,
ਫਸਟ ਓਨਰ ਹੀ ਹੋਊ?
ਹਾਂ, ਫਸਟ ਹੈ ਜੀ।
ਠੀਕ ਆ।
ਹਾਂ, 2002 ਮਾਡਲ ਹੈਗਾ।
ਟਾਇਰ ਟੂਰ ਬਈ?
ਟਾਇਰ ਹੈਗੇ ਲਗਭਗ ਜੀ ਅੱਧੇ ਕੁ ਟਾਇਰ ਮੰਨ ਲਓ ਤੁਸੀਂ।
ਅੱਧੇ ਕੁ ਪਏ ਹੈਗੇ ਆ।
ਹਾਂ। ਹਾਂਜੀ, ਹਾਂ ਹਾਂ।
2,40,000 ਡਿਮਾਂਡ।
ਹਾਂ।
ਕਿੰਨੇ ਕੁ ਦਾ ਬਣੂ?
ਇਹ ਦੇ ਦਾਂਗੇ, 1,90,000 ਦਾ ਦੇ ਦਾਂਗੇ।
ਲੈ ਬਈ, 1,90,000 ਦਾ ਆ ਟਰੈਕਟਰ ਲੈ ਜਾਓ।
ਹਾਂਜੀ ਹਾਂ।
ਅੱਗੇ ਆ ਗਿਆ ਜੀ।
ਅੱਗੇ 2010 ਮਾਡਲ ਆ ਬਾਈ ਜੀ।
5500।
ਹਾਂਜੀ, 5500, 3 ਸਪੀਡ ਆ ਬਾਈ ਜੀ ਇਹ ਵੀ।
3 ਸਪੀਡ, ਨਾਨ ਟਰਬੋ?
ਨਾਨ ਟਰਬੋ ਹੈ।
ਠੀਕ ਆ ਜੀ।
ਟੌਪ ਮਾਡਲ ਹੈਗਾ।
ਹਾਂਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਲਾ ਲਓ ਤੁਸੀਂ ਵੀ, 75 ਕੁ ਪੈਸੇ ਟਾਇਰ ਹੈਗੇ ਆ ਲਗਭਗ ਇਹਦੇ।
ਚੌਕੜਾ ਹੀ ਬਈ?
ਹਾਂ।
ਠੀਕ ਆ ਜੀ।
ਬਾਕੀ ਇਹ ਟਰੈਕਟਰ ਬਾਈ ਜੀ ਰੀਜਨਲ ਆ ਸਾਰਾ।
ਪੂਰਾ ਬਈ?
ਹਾਂ, ਜਮਾ ਸਾਰਾ ਰੀਜਨਲ ਆ ਜੀ।
ਗਾਰੰਟੀ?
ਰੀਜਨਲ, 3 ਸਪੀਡ ਹੈ, ਗਾਰੰਟੀ ਹੈ ਜੀ ਇਹ ਗੱਲ ਦੀ।
ਕੰਪਨੀ ਫਿਟਡ ਹੀ ਹੈ 3?
ਕੰਪਨੀ ਫਿਟਡ ਹੀ, ਹਾਂਜੀ।
ਠੀਕ ਆ ਜੀ।
ਹਾਂ, 2010 ਮਾਡਲ ਹੈ।
ਹਾਂਜੀ।
ਪਾਸਿੰਗ ਵਾਲਾ ਜੀ, ਇਹ ਨਾਮ ਵੀ ਹੋ ਜੂਗਾ ਬੰਦੇ ਦੇ।
ਨਾ ਹੋ ਜੂ ਬਈ ਆ ਟਰੈਕਟਰ, ਇਹ ਚ ਆ ਵੀ ਖਾਸੀਅਤ ਹੈਗੀ ਆ।
ਹਾਂ, ਇਹ ਨਾਮ ਹੋ ਜੂਗਾ ਜੀ।
ਠੀਕ ਆ ਜੀ।
ਟੌਪ ਮਾਡਲ ਹੈਗਾ, ਡਬਲ ਡਿਸਟ੍ਰੀਬਿਊਟਰ ਹੈ।
ਇਹਦਾ ਨੰਬਰ ਜੀ?
ਨੰਬਰ ਹਰਿਆਣਾ ਹੀ ਹੈ ਜੀ ਸਾਰੇ।
ਠੀਕ ਆ।
ਹਾਂਜੀ।
4,35,000 10 ਮਾਡਲ ਦੀ ਡਿਮਾਂਡ ਆ। ਕਿੰਨੇ ਕੁ ਦਾ ਬਣੂ?
ਇਹ ਦੇ ਦਾਂਗੇ ਜੀ, 4 ਲੱਖ ਦਾ ਦੇ ਦਾਂਗੇ ਬਾਈ ਜੀ।
ਪੂਰੇ 4 ਦਾ?
ਪੂਰੇ 4 ਲੱਖ ਦਾ।
35,000 ਰੁਪਏ ਡਿਸਕਾਊਂਟ ਕਰਤਾ ਬਈ।
ਹਾਂਜੀ।
ਅੱਗੇ ਜੀ?
ਅੱਗੇ ਆ ਗਿਆ ਜੀ ਸੁਪਰ।
3630 ਆ ਗਿਆ ਜੀ, ਸੁਪਰ ਵਾਲਾ।
2014 ਮਾਡਲ ਆ ਬਾਈ ਜੀ।
14 ਮਾਡਲ ਆ। ਟਾਇਰ ਵਗੈਰਾ ਜੀ?
ਟਾਇਰ ਹੈਗੇ ਆ ਜੀ ਇਹਦੇ 90 ਪੈਸੇ ਟਾਇਰ ਲਗਭਗ ਹੈਗੇ।
90 ਪੈਸੇ ਬੈਕ ਵਾਲੇ ਟਾਇਰ ਆ।
ਹਾਂਜੀ।
ਫਰੰਟ ਵਾਲੇ ਵੀ 90 ਹੀ ਹੋਣਗੇ।
ਹਾਂਜੀ ਹਾਂਜੀ।
ਠੀਕ ਆ ਜੀ।
ਬਾਕੀ ਇੰਜਨ ਗੇਅਰ ਦੇ ਬਹੁਤ ਚੰਗੇ ਟਰੈਕਟਰ।
ਠੀਕ ਆ ਜੀ।
ਵਾਹ ਕੇ ਦੇਖੇ ਹੋਏ ਆ ਵੀ ਐ ਨਹੀਂ ਹੈਗੇ ਲਿਆ ਕੇ ਮੰਡੀ 'ਚ ਹੀ ਖੜੇ ਆ ਸਿੱਧੇ।
ਚਲਾਏ ਆ?
ਹਾਂਜੀ, ਚਲਾਏ ਹੋਏ ਆ ਜੀ।
ਠੀਕ ਆ ਜੀ।
ਹਾਂ, ਟੌਪ ਮਾਡਲ ਹੈ ਇਹ ਵੀ, 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਆ ਜੀ।
ਹਾਂ।
ਇਹ ਕਿੰਨੇ ਕੁ ਦਾ ਬਣੂ ਜੀ? 495?
ਇਹ 495 ਜੀ ਰੇਟ, ਇਹ ਵੀ 4.5 ਲੱਖ ਦਾ ਦੇ ਦਾਂਗੇ ਬਾਈ।
4.5 ਦਾ ਜੀ?
ਹਾਂਜੀ।
45 45 ਹਜ਼ਾਰ ਡਿਸਕਾਊਂਟ ਕਰਤਾ ਕਈ ਟਰੈਕਟਰਾਂ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਫੇਰ 5500 ਆ ਗਿਆ ਨਾ ਜੀ?
ਹਾਂਜੀ, ਅੱਗੇ 5500।
5500 ਦੋ ਆ ਗਏ ਪੀਸ ਬਾਈ ਕੋਲੇ।
ਹਾਂ, ਇਹ 2013 ਮਾਡਲ ਟਰੈਕਟਰ ਬਾਈ।
ਠੀਕ ਹੈ ਜੀ, 12 ਪਲੱਸ 13।
ਹਾਂ, ਮਾਰ ਕੇ 12 ਦੇ, ਆਰਸੀ 13 ਦੀ ਇਹਦੀ।
ਠੀਕ ਹੈ ਜੀ। ਇਹ ਵੀ 3 ਸਪੀਡ ਹੈ ਨਾ ਜੀ?
ਹਾਂ, ਇਹ 3 ਸਪੀਡ ਟੌਪ ਮਾਡਲ ਹੈ ਜੀ।
ਡਬਲ ਡਿਸਟ੍ਰੀਬਿਊਟਰ।
ਹਾਂਜੀ ਹਾਂਜੀ ਹਾਂਜੀ।
ਟਾਇਰ ਵਗੈਰਾ ਜੀ ਇਹਦੇ?
ਟਾਇਰ ਲਾ ਲਓ ਜੀ, ਹੈਗੇ 80 ਕੁ ਪੈਸੇ ਲਗਭਗ ਇਹਦੇ ਟਾਇਰ।
ਠੀਕ ਹੈ ਜੀ।
ਹਾਂ।
ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦੇ ਬਹੁਤ ਚੰਗੇ ਟਰੈਕਟਰ ਸਾਰੇ ਜੀ।
ਠੀਕ ਹੈ ਜੀ।
ਕੋਈ ਵੀਰ ਨੇ ਚਲਾ ਕੇ ਦੇਖਣਾ ਹੋਵੇ, ਵਾਹ ਕੇ ਦੇਖਣਾ ਹੋਵੇ, ਵੇਖ ਸਕਦਾ ਜੀ।
ਠੀਕ ਹੈ ਜੀ।
ਹਾਂ, ਮੰਡੀ ਤੋਂ ਬਿਨਾ, ਮੰਡੀ ਵਾਲੇ ਦਿਨ ਤਾਂ ਚਲੋ ਇੱਥੇ ਨਹੀਂ ਵੇਖਿਆ ਜਾਂਦਾ।
ਹਾਂਜੀ ਹਾਂਜੀ ਠੀਕ ਆ।
ਹਾਂਜੀ।
ਇਹਦੀ ਡਿਮਾਂਡ 475 ਆ?
ਹਾਂਜੀ ਹਾਂ।
ਇਹ ਜੀ?
ਇਹ ਦੇ ਦਾਂਗੇ ਜੀ, 4,35,000 ਦੇ ਦਾਂਗੇ।
435 ਆ?
ਹਾਂਜੀ।
ਠੀਕ ਆ ਜੀ। ਅੱਗੇ ਜੀ?
ਬਸ ਜੀ, ਇੰਨੀ ਆ ਲਗਭਗ।
ਠੀਕ ਆ ਜੀ। ਤੇ ਕੰਟੈਕਟ ਨੰਬਰ ਦੱਸ ਦਿਓ ਜੀ ਆਪਣਾ।
9878361031 ਜੀ।
ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ।